ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ ਇੱਕ ਬਹੁਤ ਹੀ ਵਧੀਆ ਜਾਣਕਾਰੀ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਪੈਨਸ਼ਨ ਲੈਣ ਵਾਲਿਆਂ ਦੇ ਲਈ ਚੰਗੀ ਖਬਰ ਆਈ ਹੈ ਤੇ ਕਿਹੜੀ ਚੰਗੀ ਖਬਰ ਆਈ ਹੈ, ਉਸ ਦੇ ਬਾਰੇ ਹੀ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਣ ਆਏ ਹਾਂ। ਤਾਂ ਜਿਹੜੀ ਇਹ ਵੀਡੀਓ ਹੈ ਦੋਸਤੋ, ਇਹ ਅਸੀਂ ਇਸ ਕਰਕੇ ਬਣਾਈ ਹੈ ਕਿਉਂਕਿ ਇਹ ਵੀਡੀਓ ਖਾਸ ਕਰਕੇ ਵਿਧਵਾ ਅਤੇ ਅਪਾਹਜਾਂ ਦੇ ਲਈ ਹੈ। ਠੀਕ ਹੈ ਜੀ, ਇਹ ਪੈਨਸ਼ਨ ਜਿਹੜੀ ਹੈ, ਚੰਗੀ ਖਬਰ ਆਈ ਹੈ, ਵਿਧਵਾ ਅਤੇ ਅਪਾਹਜਾਂ ਦੇ ਲਈ ਹੈ। ਸਭ ਤੋਂ ਜ਼ਰੂਰੀ ਹੈ ਜੀ, ਇਹਨਾਂ ਦੀ ਉਮਰ ਕਿੰਨੀ ਹੋਣੀ ਚਾਹੀਦੀ ਹੈ? ਅਠਾਰਾਂ ਤੋਂ ਉਨਾਸੀ ਸਾਲ, ਅੱਸੀ ਤੋਂ ਇੱਕ ਘੱਟ ਸਾਲ ਜਿਹੜੀ ਉਮਰ ਹੈ ਹੋਣੀ ਚਾਹੀਦੀ ਹੈ। ਅਤੇ ਇਸ ਦੇ ਵਿੱਚ ਇਸ ਵੀਡੀਓ ਵਿੱਚ ਤੁਹਾਨੂੰ ਇਹ ਵੀ ਅਸੀਂ ਦੱਸਾਂਗੇ ਕਿ ਜੇ ਤੁਸੀਂ ਇਹ ਪੈਨਸ਼ਨ ਲਵਾਉਣੀ ਹੈ, ਠੀਕ ਹੈ, ਜਾਂ ਫਿਰ ਕੋਈ ਹੋਰ ਲਾਭ ਲੈਣਾ ਹੈ ਪੈਨਸ਼ਨ ਦੇ ਜ਼ਰੀਏ, ਜੇ ਤੁਹਾਡੀ ਪੈਨਸ਼ਨ ਲੱਗੀ ਹੋਈ ਹੈ ਤਾਂ ਤੁਸੀਂ ਹੋਰ ਕਿਹੜੇ ਕਿਹੜੇ ਲਾਭ ਲੈ ਸਕਦੇ ਹੋ, ਜਾਂ ਫਿਰ ਪੈਨਸ਼ਨ ਲਵਾਉਣ ਵਾਸਤੇ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ, ਸਭ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਦਸਤਾਵੇਜ਼ ਕਿਹੜੇ ਕਿਹੜੇ ਲੱਗਣਗੇ, ਇਸ ਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਅਤੇ ਖਾਸ ਕਰਕੇ ਇਹ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਦੀ ਪੈਨਸ਼ਨ ਲੱਗੀ ਹੋਈ ਹੈ, ਕਿਉਂਕਿ ਉਹਨਾਂ ਨੂੰ ਬਹੁਤ ਸਾਰੀਆਂ ਸਕੀਮਾਂ ਹੁਣ ਜਿਹੜੀ ਹੈ ਸਰਕਾਰ ਹੈ ਜਿਹੜੀ ਉਹ ਦੇਣ ਜਾ ਰਹੀ ਹੈ। ਤਾਂ ਤੁਹਾਨੂੰ ਦੱਸਣ ਜਾ ਰਿਹਾ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ, ਕਿਉਂਕਿ ਅਸੀਂ ਦੋਸਤੋ ਇਸ ਚੈਨਲ ਦੇ ਉੱਤੇ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਤਾਂ ਜੋ ਗਰੀਬ ਲੋਕਾਂ ਨੂੰ ਉਹਨਾਂ ਦਾ ਭਲਾ ਹੋ ਸਕੇ। ਸਰਕਾਰ ਦੀਆਂ ਜਾਂ ਕੇਂਦਰ ਸਰਕਾਰ ਹੋਵੇ ਜਾਂ ਫਿਰ ਪੰਜਾਬ ਸਰਕਾਰ ਹੋਵੇ, ਇਹਨਾਂ ਦੀਆਂ ਸਕੀਮਾਂ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਇਸ ਕਰਕੇ ਅਸੀਂ ਇਹੋ ਜਿਹੀਆਂ ਲੱਭ ਲੱਭ ਕੇ ਸਕੀਮਾਂ ਲੈ ਕੇ ਆਉਂਦੇ ਤਾਂ ਜੋ ਤੁਸੀਂ ਉਹਨਾਂ ਤੋਂ ਅਪਡੇਟ ਰਹਿ ਸਕੋ। ਕਈ ਵਾਰ ਕੀ ਹੁੰਦਾ ਹੈ ਕਿ ਸਰਕਾਰ ਨੇ ਪਿੱਛੇ ਹਦਾਇਤ ਕੀਤੀ ਸੀ ਕਿ ਜਿਹੜੇ ਆਪਣੇ ਜਿਹੜੇ ਆਧਾਰ ਕਾਰਡ ਹੈ ਜਿਹੜੇ ਇੱਕ ਵਾਰੀ ਪੈਨਸ਼ਨ 'ਚ ਪੈਨਸ਼ਨ ਜਿਹੜੀ I D ਹੈ ਤੁਹਾਡੀ ਉੱਥੇ ਅਪਡੇਟ ਕਰੋ। ਤਾਂ ਕਈਆਂ ਨੂੰ ਨਹੀਂ ਪਤਾ ਸੀ, ਅਸੀਂ ਵੀਡੀਓ ਬਣਾਈ, ਉਹਨਾਂ ਨੇ ਇਸ ਜਾਣਕਾਰੀ ਦਾ ਫਾਇਦਾ ਚੱਕ ਕੇ ਆਪਣੇ ਆਧਾਰ ਕਾਰਡ ਅਪਡੇਟ ਕਰਾਤੇ ਹੈ ਅਤੇ ਕਈਆਂ ਨੇ ਨਹੀਂ ਕਰਵਾਏ ਸੀ, ਉਹਨਾਂ ਦੀ ਜਿਹੜੀ ਹੈ ਆਧਾਰ ਕਾਰਡ ਦੇ ਨਾਲ ਜਿਹੜੀ ਹੈ ਪੈਨਸ਼ਨ I D link ਨਹੀਂ ਹੋਈ, ਇਸ ਕਰਕੇ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਸਰਕਾਰ ਹੁਣ ਰੋਕ ਰਹੀ ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਵੀ ਹੌਲੀ ਹੌਲੀ ਜਿਹੜੇ ਨਵੇਂ ਅਪਡੇਟ ਸਰਕਾਰ ਕਰਦੀ ਹੈ, ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਤੱਕ ਉਹ ਪਹੁੰਚਣ। ਠੀਕ ਹੈ, ਇਸ ਤਰੀਕੇ ਦੇ ਨਾਲ ਅਸੀਂ ਆਪਣੇ ਚੈਨਲ ਨੂੰ ਅਸੀਂ ਗਰੋਥ ਕਰਨਾ ਚਾਹੁੰਦੇ ਹਾਂ ਤਾਂ ਜੋ ਤੁਹਾਡੇ ਜਿੰਨੇ ਵੀ ਲਾਭਪਾਤਰੀ ਲੋਕ ਨੇ, ਚਾਹੇ ਉਹ ਪੰਜਾਬ ਦੇ ਹੋਣ ਚਾਹੇ ਫਿਰ ਉਹ ਪੰਜਾਬ ਤੋਂ ਬਾਹਰ ਦੇ ਹੋਣ, ਉਹ ਸਾਡੇ ਚੈਨਲ ਨਾਲ ਜੁੜ ਸਕਣ ਅਤੇ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਦਾ ਲਾਹਾ ਲੈ ਸਕਣ। ਤੁਸੀਂ ਦੇਖ ਸਕਦੇ ਹੋ ਦੋਸਤੋ ਕੀ ਲਿਖਿਆ ਜੀ, ਵਿਧਵਾ ਅਤੇ ਅਪਾਹਜ ਪੈਨਸ਼ਨ ਸਕੀਮ ਨੂੰ ਲੈ ਕੇ ਆਇਆ ਵੱਡਾ ਅਪਡੇਟ, ਕਰ ਲਓ ਇਹ ਕੰਮ ਨਹੀਂ ਤਾਂ ਨਹੀਂ ਤਾਂ ਕੀ ਹੋਏਗਾ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਇਹ ਹੁਣ ਦੋ ਦਿਨ ਪਹਿਲਾਂ ਹੀ ਅਪਡੇਟ ਆਇਆ, ਸੱਤ ਤਰੀਕ ਯਾਨੀ ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਪਡੇਟ ਆਇਆ। ਕੀ ਲਿਖਦੇ ਨੇ ਜੀ, ਇਹ ਅਪਡੇਟ ਆਇਆ ਜੀ ਭਾਰਤ ਸਰਕਾਰ ਵੱਲੋਂ। ਠੀਕ ਹੈ ਜੀ, ਭਾਰਤ ਸਰਕਾਰ ਵੱਲੋਂ ਲੋਕਾਂ ਦੇ ਲਈ ਕਈ ਅਭਿਲਾਸ਼ੀ ਯੋਜਨਾਵਾਂ ਚਲਾਈਆਂ ਜਾ ਰਹੀਆਂ, ਯਾਨੀ ਕਿ ਬਹੁਤ ਸੋਹਣੀਆਂ ਸੋਹਣੀਆਂ ਯੋਜਨਾਵਾਂ ਚਲਾਈਆਂ ਜਾ ਰਹੀਆਂ ਨੇ। ਸਰਕਾਰ ਵੱਲੋਂ ਚਲਾਈ ਜਾ ਰਹੀ ਵਿਧਵਾ ਅਤੇ ਪੈਨਸ਼ਨ ਸਕੀਮ ਸਮਾਜ ਦੇ ਲੋੜਵੰਦ ਵਰਗ ਦੇ ਲਈ ਇੱਕ ਅਹਿਮ ਸਹਾਰਾ ਹੈ। ਇਹ ਸਰਕਾਰੀ ਸਕੀਮਾਂ ਆਰਥਿਕ ਤੌਰ 'ਤੇ ਕਮਜ਼ੋਰ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਦੀਆਂ ਹਨ।
ਯਾਨੀ ਕਿ ਜਿਹੜੀਆਂ ਸਕੀਮਾਂ, ਚਾਹੇ ਉਹ ਵਿਧਵਾ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਪੈਨਸ਼ਨ ਸਕੀਮ ਹੋਵੇ, ਉਹ ਲੋੜਵੰਦ ਜਿਹੜੇ ਵਰਗ ਨੇ, ਠੀਕ ਹੈ, ਜਿਵੇਂ ਕਿ ਵਿਧਵਾ ਔਰਤਾਂ ਹੋ ਗਈਆਂ ਜਾਂ ਫਿਰ ਅਪਾਹਜ ਲੋਕੀ ਹੋ ਗਏ, ਬੁਢਾਪਾ ਪੈਨਸ਼ਨ ਲੈਣ ਵਾਲੇ ਹੋ ਗਏ, ਬਜ਼ੁਰਗ ਹੋ ਗਏ, ਉਹਨਾਂ ਦੇ ਲਈ ਕਈ ਤਰੀਕੇ ਦੀਆਂ ਯੋਜਨਾਵਾਂ ਚਲਾਈਆਂ ਜਾ ਰਹੀਆਂ ਹਨ ਅਤੇ ਇਹਨਾਂ ਸਕੀਮਾਂ ਦਾ ਜਿਹੜਾ ਆਰਥਿਕ ਤੌਰ 'ਤੇ ਉਹਨਾਂ ਨੂੰ ਹੀ ਫਾਇਦਾ ਹੋ ਸਕੇ, ਇਸ ਕਰਕੇ ਸਕੀਮਾਂ ਚਲਾਈਆਂ ਜਾ ਰਹੀਆਂ ਹਨ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ 'ਤੇ ਅਜਿਹੀਆਂ ਹੀ ਕਈਆਂ ਖਬਰਾਂ ਆ ਰਹੀਆਂ ਹਨ ਕਿ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਇਹਨਾਂ ਨੂੰ ਇਹਨਾਂ ਦੇ ਵਿੱਚ ਕੁਛ ਅਪਡੇਟ ਹੋਣ ਵਾਲਾ, ਕੁਛ ਬਦਲਾਵ ਹੋਣ ਵਾਲਾ ਹੈ। ਉਸ ਦੇ ਬਾਰੇ ਆਪਾਂ ਜਾਣਕਾਰੀ ਲੈ ਲਈਏ। ਅਤੇ ਇਹਨਾਂ ਦੇ ਵਿੱਚ ਕਿਹਾ ਗਿਆ, ਇਹਨਾਂ ਰਿਪੋਰਟਾਂ ਦੇ ਮੁਤਾਬਕ ਪੈਨਸ਼ਨ ਦੀ ਰਕਮ ਦੁੱਗਣੀ ਕਰਨ, ਠੀਕ ਹੈ ਜੀ, ਇੱਕ ਤਾਂ ਇਹ ਗੱਲ ਹੋ ਰਹੀ ਹੈ, ਦੁੱਗਣੀ ਕਰਨ ਦੀ ਵੀ ਗੱਲ ਹੋ ਰਹੀ ਹੈ ਅਤੇ ਯੋਗਤਾ ਨਿਯਮਾਂ ਨੂੰ ਬਦਲਣ ਅਤੇ ਪੂਰੀ ਪ੍ਰਕਿਰਿਆ ਨੂੰ ਡਿਜੀਟਲ ਕਰਨ ਦੀ ਵੀ ਗੱਲ ਹੋ ਰਹੀ ਹੈ। ਠੀਕ ਹੈ ਜੀ, ਇਸ ਵੀਡੀਓ ਦੇ ਵਿੱਚ ਅੱਜ ਅਸੀਂ ਤੁਹਾਨੂੰ ਅਸੀਂ ਸਾਰੇ ਕੀ ਕੀ ਸੰਬੰਧਿਤ ਜਿਹੜੇ ਬਦਲਾਵ ਹੋ ਸਕਦੇ ਨੇ ਪੈਨਸ਼ਨ ਦੇ ਲੈ ਕੇ, ਅਸੀਂ ਉਹ ਦੱਸਣ ਤੁਹਾਨੂੰ ਜਾ ਰਹੇ ਹਾਂ। ਤਾਂ ਦੂਸਰਾ ਕੀ ਹੈ ਜੀ, ਵਿਧਵਾ ਪੈਨਸ਼ਨ ਸਕੀਮ ਦੀ ਗੱਲ ਕਰੀਏ ਤਾਂ ਵਿਧਵਾ ਪੈਨਸ਼ਨ ਸਕੀਮ ਉਹਨਾਂ ਔਰਤਾਂ ਲਈ ਬਣਾਈ ਜਾਂਦੀ ਹੈ ਜੋ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਰਥਿਕ ਅਤੇ ਸਮਾਜਿਕ ਸੰਕਟ ਦਾ ਸਾਹਮਣਾ ਕਰ ਰਹੀਆਂ ਹੁੰਦੀਆਂ ਹਨ। ਕਿਉਂਕਿ ਦੋਸਤੋ, ਤੁਹਾਨੂੰ ਪਤਾ ਹੈ ਕਿ ਜਿਵੇਂ ਕਿ ਕੋਈ ਵਿਧਵਾ, ਠੀਕ ਹੈ, ਔਰਤ ਹੁੰਦੀ ਹੈ, ਜੇ ਕੋਈ ਆਪਣਾ ਰੋਜੀ ਰੋਟੀ ਕਮਾਉਂਦੀ ਹੈ ਤਾਂ ਲੋਕ ਉਹਨੂੰ ਗੰਦੀ ਨਜ਼ਰ ਨਾਲ ਦੇਖਦੇ ਨੇ। ਇਸੇ ਤਰੀਕੇ ਦੇ ਨਾਲ ਸਰਕਾਰ ਹੁਣ ਕਾਫੀ ਸਕੀਮਾਂ ਚਲਾ ਰਹੀ ਹੈ ਤਾਂ ਜੋ ਉਹਨਾਂ ਦਾ ਆਰਥਿਕ ਅਤੇ ਸਮਾਜਿਕ ਉਹਨਾਂ ਨੂੰ ਸੰਕਟ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਯੋਜਨਾ ਦਾ ਉਹ ਉਦੇਸ਼ ਹੈ ਜਿਹੜਾ ਔਰਤਾਂ ਨੂੰ ਆਤਮ ਨਿਰਭਰ ਬਣਾਉਣਾ ਤਾਂ ਜੋ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ। ਹੁਣ ਇਸ ਸਕੀਮ ਦੀ ਗੱਲ ਕਰੀਏ ਤਾਂ ਜਿਹੜੀ ਵਿਧਵਾ ਪੈਨਸ਼ਨ ਦੀ ਗੱਲ ਕਰੀਏ ਤਾਂ ਵਿਧਵਾ ਪੈਨਸ਼ਨ ਸਕੀਮ ਦਾ ਲਾਭ ਉਹੀ ਔਰਤਾਂ ਲੈ ਸਕਦੀਆਂ ਨੇ ਜਿਨ੍ਹਾਂ ਦੀ ਪਤੀ ਦੀ ਮੌਤ ਹੋ ਗਈ ਹੋਵੇ, ਉਹ ਵਿਧਵਾ ਹੋਣ, ਠੀਕ ਹੈ, ਬਿਨੈਕਾਰ ਔਰਤ ਦੇ ਪਤੀ ਦੀ ਮੌਤ ਹੋ ਗਈ ਹੋਵੇ। ਹੁਣ ਬਿਨੈਕਾਰ ਦੀ ਜਿਹੜੀ ਉਮਰ ਹੈ ਉਹ ਕਿੰਨੀ ਹੋਣੀ ਚਾਹੀਦੀ ਹੈ? ਉਹ ਹੋਣੀ ਅਠਾਰਾਂ ਤੋਂ ਲੈ ਕੇ ਅੱਸੀ ਸਾਲ ਦੇ ਕਰੀਬ, ਯਾਨੀ ਨਵਾਸੀ ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਅਤੇ ਉਹ ਇਹ ਜਿਹੜੀ ਆਪਾਂ ਉਮਰ ਦੀ ਗੱਲ ਕਰੀਏ ਤਾਂ ਕੁਝ ਰਾਜਾਂ ਦੇ ਵਿੱਚ ਇਹ ਸਕੀਮਾਂ ਵੱਖਰੀ ਵੱਖਰੀ ਹੋ ਸਕਦੀ ਹੈ, ਕਿਉਂਕਿ ਇਹ ਕੇਂਦਰ ਸਰਕਾਰ ਦੇ ਵੱਲੋਂ ਨੋਟਿਸ ਆਇਆ ਅਤੇ ਇਸ ਦੇ ਅਨੁਸਾਰ ਰਾਜਾਂ ਦੇ ਹਿਸਾਬ ਦੇ ਨਾਲ ਵੱਖ-ਵੱਖ ਇਹ ਜਿਹੜੀ ਸੀਮਾ ਉਮਰ ਦੀ ਹੈ ਹੋ ਸਕਦੀ ਹੈ। ਅਗਲਾ ਜੀ, ਬਿਨੈਕਾਰ ਦੀ ਸਾਲਾਨਾ ਆਮਦਨ ਰਾਜ ਦੁਆਰਾ ਨਿਰਧਾਰਤ ਸੀਮਾ ਤੋਂ ਵੱਧ ਨਹੀਂ ਹੋਣੀ ਚਾਹੀਦੀ ਹੈ। ਹੁਣ ਜਿਹੜੀ ਆਮਦਨੀ ਦੀ ਗੱਲ ਕਰੀਏ ਤਾਂ ਕਿਸੇ ਰਾਜ ਦੇ ਵਿੱਚ ਤਿੰਨ ਲੱਖ ਹੈ ਵੀ ਘੱਟੋ ਘੱਟ ਆਮਦਨੀ, ਕਿਸੇ ਰਾਜ ਦੇ ਵਿੱਚ ਸੱਠ ਹਜ਼ਾਰ ਹੈ ਵੀ ਸਾਲਾਨਾ ਨਹੀਂ ਹੋਣੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਕਾਫੀ ਜਿਹੜੇ ਨੇ ਰਾਜ ਨੇ, ਠੀਕ ਹੈ ਜੀ, ਉਹਨਾਂ ਦੇ ਵਿੱਚ ਸੂਬੇ ਨੇ, ਉਹਨਾਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਆਮਦਨ ਨਿਰਧਾਰਤ ਕੀਤੀ ਹੋਈ ਹੈ ਵੀ ਇਸ ਆਮਦਨ ਤੋਂ ਜ਼ਿਆਦਾ ਨੂੰ ਲਾਭ ਸਰਕਾਰੀ ਨਹੀਂ ਮਿਲੇਗਾ। ਤਾਂ ਇਸ ਤਰੀਕੇ ਨਾਲ ਹੀ ਬਿਨੈਕਾਰ ਨੂੰ ਸੰਬੰਧਿਤ ਰਾਜ ਦਾ ਸਥਾਈ ਨਿਵਾਸੀ ਹੋਣਾ ਚਾਹੀਦਾ ਹੈ, ਠੀਕ ਹੈ। ਅਤੇ ਜਿਹੜਾ ਵਿਧਵਾ ਔਰਤ ਹੁੰਦੀ ਹੈ, ਜਿਵੇਂ ਇੱਕ ਬਰਥ ਸਰਟੀਫਿਕੇਟ ਹੁੰਦਾ, ਇੱਕ ਡੈਥ ਸਰਟੀਫਿਕੇਟ ਹੁੰਦਾ, ਉਹ ਵੀ ਤੁਹਾਨੂੰ ਚਾਹੀਦਾ ਹੈ। ਤਾਂ ਹੁਣ ਪੈਨਸ਼ਨ ਦੀ ਰਕਮ ਕਿਵੇਂ ਮਿਲੇਗੀ? ਠੀਕ ਹੈ ਜੀ, ਕਿੰਨੀ ਮਿਲੇਗੀ? ਤਿੰਨ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਦੀ ਮਹੀਨਾਵਾਰ ਪੈਨਸ਼ਨ ਮਿਲਦੀ ਹੈ ਅਤੇ ਵੱਖ-ਵੱਖ ਰਾਜਾਂ ਦੇ ਵਿੱਚ ਇਹ ਵੱਖ-ਵੱਖ ਹੁੰਦੀ ਹੈ। ਜਿਵੇਂ ਕਿ ਹੁਣ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਰੁਪਏ ਮਹੀਨਾ ਜਿਹੜੀ ਪੰਜਾਬ ਦੇ ਵਿੱਚ ਵਿਧਵਾ ਨੂੰ ਪੈਨਸ਼ਨ ਮਿਲ ਰਹੀ ਹੈ। ਉੱਥੇ ਹੀ ਗੱਲ ਕਰੀਏ ਨਾਲ ਲੱਗਦੇ ਸੂਬੇ ਦੀ ਗੱਲ ਜੇ ਆਪਾਂ ਹਰਿਆਣੇ ਦੀ ਕਰੀਏ ਤਾਂ ਹਰਿਆਣੇ ਦੇ ਵਿੱਚ ਤਿੰਨ ਹਜ਼ਾਰ ਰੁਪਏ ਜਿਹੜੀ ਪੈਨਸ਼ਨ ਹੈ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਅਪਾਹਜ ਪੈਨਸ਼ਨ ਹੈ, ਠੀਕ ਹੈ, ਉੱਥੇ ਆਪਣੇ ਨਾਲੋਂ ਜ਼ਿਆਦਾ ਪੈਨਸ਼ਨ ਹੈ। ਅਤੇ ਹੁਣ ਗੱਲ ਕਰੀਏ ਸਿਹਤ ਸੇਵਾਵਾਂ ਦੇ, ਕੁਝ ਰਾਜਾਂ ਦੇ ਵਿੱਚ ਲਾਭਪਾਤਰੀਆਂ ਨੂੰ ਮੁਫਤ ਜਾਂ ਫਿਰ ਸਬਸਿਡੀ ਵਾਲੀਆਂ ਦਵਾਈਆਂ ਵੀ ਪ੍ਰਾਪਤ ਕੀਤੀਆਂ ਜਾਂਦੀਆਂ ਨੇ। ਜੇ ਕਿਸੇ ਦੀ ਪੈਨਸ਼ਨ ਲੱਗੀ ਹੋਈ ਹੈ ਤਾਂ ਉਹਨਾਂ ਨੂੰ ਸਰਕਾਰ ਹੈ ਕੁਝ ਲਾਭਪਾਤਰੀਆਂ ਨੂੰ ਮੁਫਤ ਦਵਾਈਆਂ, ਠੀਕ ਹੈ ਜੀ, ਉਹਨਾਂ ਦੀ ਸਬਸਿਡੀ ਅਤੇ ਤਰੀਕੇ ਦੇ ਨਾਲ ਉਹਨਾਂ ਨੂੰ ਕੁਛ ਲਾਭਪਾਤਰੀਆਂ ਨੂੰ ਆਪਣੀ ਤੌਰ ਤੋਂ ਇਹ ਸਰਕਾਰ ਹੈ ਜਿਹੜੀ ਮੁਹੱਈਆ ਕਰਾਉਂਦੀ ਹੈ, ਜਿਨ੍ਹਾਂ ਦੀ ਪੈਨਸ਼ਨ ਵਗੈਰਾ ਲੱਗੀ ਹੁੰਦੀ ਹੈ। ਹੋਰ ਕਿਹੜਾ ਜੀ? ਸਿੱਖਿਆ ਵਿੱਚ ਪਹਿਲ, ਵਿਧਵਾਵਾਂ ਔਰਤਾਂ ਦੇ ਬੱਚਿਆਂ ਨੂੰ ਵਜ਼ੀਫੇ, ਠੀਕ ਹੈ ਜੀ, ਵਜ਼ੀਫਿਆਂ ਦੇ ਵਿੱਚ ਵੀ ਛੂਟ ਮਿਲਦੀ ਹੈ, ਯਾਨੀ ਕਿ ਉਹ ਵਜ਼ੀਫਾ ਉਹਨਾਂ ਨੂੰ ਵੱਧ ਮਿਲਦਾ ਹੈ ਅਤੇ ਸਿੱਖਿਆ ਦੇ ਵਿੱਚ ਪਹਿਲ ਵੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਅਤੇ ਹੁਣ ਆਵਾਸ ਯੋਜਨਾ ਦੀ ਗੱਲ ਹੈ, ਜਿਸ ਨੂੰ ਆਪਾਂ ਕਲੋਨੀ ਵੀ ਕਹਿ ਦਿੰਦੇ ਹਾਂ ਅਤੇ ਕਲੋਨੀਆਂ ਨਿਕਲੀਆਂ ਨੇ, ਠੀਕ ਹੈ ਜੀ। ਅਤੇ ਆਵਾਸ ਯੋਜਨਾ ਯਾਨੀ ਪ੍ਰਧਾਨ ਮੰਤਰੀ ਆਵਾਸ ਯੋਜਨਾ, ਕੁਝ ਰਾਜਾਂ ਦੇ ਵਿੱਚ ਲਾਭਪਾਤਰੀਆਂ ਨੂੰ ਸਰਕਾਰੀ ਆਵਾਸ ਯੋਜਨਾ ਦੀ ਵੀ ਇਹ 'ਚ ਵੀ ਪਹਿਲ ਦਿੱਤੀ ਜਾਂਦੀ ਹੈ ਕਿ ਇਹਨਾਂ ਨੂੰ, ਜਿਨ੍ਹਾਂ ਦੀ ਪੈਨਸ਼ਨ ਲੱਗੀ ਹੁੰਦੀ ਹੈ, ਵਿਧਵਾ ਔਰਤਾਂ ਨੂੰ। ਅਰਜ਼ੀ ਦੀ ਪ੍ਰਕਿਰਿਆ ਦੀ ਗੱਲ ਕਰੀਏ ਅਤੇ ਆਪਾਂ ਜੇ ਔਨਲਾਈਨ ਦੀ ਗੱਲ ਕਰੀਏ, ਠੀਕ ਹੈ ਜੀ, ਰਾਜ ਸਮਾਜ ਭਲਾਈ ਦੀ ਅਧਿਕਾਰਿਕ ਵੈਬਸਾਈਟ 'ਤੇ ਜਾ ਕੇ ਤੁਸੀਂ ਇਹ ਅਰਜ਼ੀ ਫਾਰਮ ਅਤੇ ਇਹਦੇ ਨਾਲ ਲੋੜੀਂਦੇ ਡਾਕੂਮੈਂਟ ਤੁਸੀਂ ਦੇ ਸਕਦੇ ਹੋ। ਹੁਣ ਹੁਣ ਜਿਹੜੇ ਇਹ ਡਾਕੂਮੈਂਟ ਨੇ ਕਿਹੜੇ ਕਿਹੜੇ ਹੋਣੇ ਚਾਹੀਦੇ ਨੇ, ਇਸ ਦੀ ਗੱਲ ਕਰੀਏ ਤਾਂ ਇਹਨਾਂ ਦੇ ਨਾਲ ਦਸਤਾਵੇਜ਼ ਕਿਹੜੇ ਕਿਹੜੇ ਲੱਗਣੇ ਆ। ਆਧਾਰ ਕਾਰਡ ਲੱਗੇਗਾ, ਠੀਕ ਹੈ ਜੀ, ਅਤੇ ਆਧਾਰ ਕਾਰਡ ਦੇ ਵਿੱਚ ਤੁਹਾਡਾ ਨਾਮ, ਪਤਾ ਸਾਰਾ ਕੁਛ ਆ ਜਾਏਗਾ, ਡੇਟ ਆਫ ਬਰਥ, ਕਿੰਨੀ ਉਮਰ ਹੋ ਗਈ ਹੈ ਤੁਹਾਡੀ, ਠੀਕ ਹੈ, ਅਤੇ ਪਤੀ ਦਾ ਨਾਮ ਵਗੈਰਾ ਆ ਜਾਏਗਾ। ਆਮਦਨ ਸਰਟੀਫਿਕੇਟ, ਕਿੰਨੀ ਤੁਹਾਡੀ ਆਮਦਨ ਹੈ, ਵੱਖ ਵੱਖ ਸੂਬਿਆਂ ਦੇ ਹਿਸਾਬ ਨਾਲ ਵੱਖ ਵੱਖ ਹੋਣੀ ਚਾਹੀਦੀ ਹੈ, ਅਤੇ ਪਤੀ ਦੀ ਮੌਤ ਦਾ ਸਰਟੀਫਿਕੇਟ ਵੀ ਹੋਣਾ ਚਾਹੀਦਾ ਅਤੇ ਬੈਂਕ ਖਾਤੇ ਦੀ ਸਟੇਟਮੈਂਟ ਵੀ ਹੋਣੀ ਚਾਹੀਦੀ ਹੈ। ਹੁਣ ਪੈਨਸ਼ਨ ਨੂੰ ਮਨਜ਼ੂਰੀ, ਹੁਣ ਪੈਨਸ਼ਨ ਨੂੰ ਮਨਜ਼ੂਰੀ ਤੋਂ ਬਾਅਦ ਕੀ ਹੁੰਦਾ ਜੀ? ਅਰਜ਼ੀ ਮਨਜ਼ੂਰ ਹੋਣ ਤੋਂ ਬਾਅਦ ਪੈਨਸ਼ਨ ਦੀ ਰਕਮ ਸਿੱਧੇ ਲਾਭਪਾਤਰੀ ਦੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਜੇ ਤੁਸੀਂ ਫਾਰਮ ਭਰੋਗੇ ਤਾਂ ਤੁਹਾਨੂੰ ਜਿਹੜੀ ਵਿਧਵਾ ਪੈਨਸ਼ਨ ਦਾ ਵੀ ਲਾਭ ਮਿਲੇਗਾ ਅਤੇ ਤੁਹਾਡੀ ਜੇ ਅਪਾਹਜ ਪੈਨਸ਼ਨ ਆ ਉਸ ਤਰੀਕੇ ਨਾਲ ਵੀ ਉਸ ਦਾ ਵੀ ਲਾਭ ਤੁਹਾਨੂੰ ਮਿਲੇਗਾ। ਵੱਖ-ਵੱਖ ਤਰੀਕੇ ਦੇ ਨਾਲ ਤੁਸੀਂ ਆਪਣੀ ਪੈਨਸ਼ਨ I D ਦੇ ਨਾਲ ਹੀ, ਠੀਕ ਹੈ, ਜਿਹੜੀਆਂ ਰਾਜ ਦੀਆਂ ਦੂਸਰੀਆਂ ਸਕੀਮਾਂ ਨੇ ਉਹਨਾਂ ਦੇ ਵਿੱਚ ਵੀ ਪਾਰਟੀਸਪੇਟ ਕਰ ਸਕਦੇ ਹੋ ਅਤੇ ਉਹਨਾਂ ਦਾ ਵੀ ਤੁਸੀਂ ਹਿੱਸਾ ਬਣ ਸਕਦੇ ਹੋ, ਉਹਨਾਂ ਦਾ ਵੀ ਲਾਭ ਲੈ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਦੇ ਵਿੱਚ ਅਗਰ ਕੁਝ ਨਹੀਂ ਸਮਝ ਆਇਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਦੱਸਣ ਦੀ, ਤਾਂ ਜੋ ਤੁਸੀਂ ਵੀ ਇਹਨਾਂ ਸਕੀਮਾਂ ਦਾ ਲਾਹਾ ਲੈ ਸਕੋ। ਧੰਨਵਾਦ ਜੀ।